ਆ। ਜਦੋਂ ਤੁਸੀਂ ਦੂਜਿਆਂ ਤੇ ਦਇਆ ਕਰੋਗੇ ਨਾ, ਦੂਜਿਆਂ ਤੇ ਤੁਸੀਂ ਤਰਸ ਕਰੋਗੇ, ਤੇ ਤੁਹਾਡਾ ਭਲਾ ਤਾਂ ਆਪਣੇ ਆਪ ਹੀ ਹੋ ਜਾਣਾ ਆ। ਜਦੋਂ ਦੂਜਿਆਂ ਨੂੰ ਮਾਫ ਕਰ ਦੇਵੋਗੇ, ਦੂਜਿਆਂ ਨੂੰ ਛੱਡ ਦੇਵੋਗੇ, ਆਪਣੇ ਆਪ ਹੀ ਤੁਹਾਡਾ ਭਲਾ ਕਰ ਦੇਣਾ ਹੈ, ਤੁਹਾਨੂੰ ਮਾਫ ਕਰ ਦੇਣਾ ਹੈ। ਤੁਹਾਡੇ ਅਪਰਾਧ ਭਾਵੇਂ ਕਿੰਨੇ ਵੀ ਕਿਉਂ ਨਾ ਹੋਣ, ਉਹ ਦਿਆਲੂ ਪਰਮੇਸ਼ਰ ਹੈ, ਉਹ ਮਾਫ ਕਰਨ ਵਾਲਾ ਪਰਮੇਸ਼ਰ ਹੈ। ਹਾਂਜੀ।
ਉਹ ਆਪਣੇ ਕੰਮਾਂ ਨੂੰ ਇਨਸਾਫ ਨਾਲ ਚਲਾਏਗਾ।
ਇਨਸਾਫ ਦੇ ਨਾਲ ਆਪਣੇ ਕੰਮਾਂ ਨੂੰ ਕਰਨਾ ਆ, ਹੇਰਾ ਫੇਰੀਆਂ ਨਾਲ ਨਹੀਂ ਕਰਨਾ। ਕੁਛ ਵੀ ਹੇਰਾ ਫੇਰੀ ਦੇ ਨਾਲ ਤੁਸੀਂ ਨਹੀਂ ਕਰਨਾ, ਇਨਸਾਫ ਦੇ ਨਾਲ। ਹਾਂਜੀ, ਜਲਦੀ।
ਉਹ ਕਦੀ ਵੀ ਨਾ ਡੋਲੇਗਾ।
ਫੇਰ ਉਹ ਡੋਲੇਗਾ ਨਹੀਂ ਹੈ, ਕਿਉਂਕਿ ਉਹਦਾ ਮਨ ਤਕੜਾ ਹੋ ਜਾਣਾ ਹੈ, ਅੰਦਰੋਂ ਉਹਨੇ ਮਜ਼ਬੂਤ ਹੋ ਜਾਣਾ, ਉਹਨੇ ਅੰਦਰੋਂ ਸਟਰੋਂਗ ਹੋ ਜਾਣਾ, ਪਵਿੱਤਰ ਆਤਮਾ ਨੇ ਉਹਨੂੰ ਮਜ਼ਬੂਤ ਕਰ ਦੇਣਾ ਹੈ। ਉਹ ਕਦੀ ਵੀ ਡਰੇਗਾ ਨਹੀਂ ਕਿ ਭਾਵੇਂ ਕਿੱਦਾਂ ਦੀ ਵਿਪਤਾ ਕਿਉਂ ਨਾ ਆ ਜਾਏ, ਭਾਵੇਂ ਕਿੱਦਾਂ ਦੀ ਮੁਸੀਬਤ ਕਿਉਂ ਨਾ ਆ ਜਾਏ, ਉਹਨੂੰ ਪਤਾ ਹੋਏਗਾ ਕਿ ਮੇਰਾ ਪਰਮੇਸ਼ਵਰ ਮੇਰੇ ਨਾਲ ਹੈ, ਉਹ ਮੈਨੂੰ ਬਚਾਉਣ ਦੀ ਸਮਰੱਥ ਰੱਖਦਾ ਆ। ਹਾਂਜੀ।
ਧਰਮੀ ਸਦਾ ਦੀ ਯਾਦਗਾਰੀ ਲਈ ਹੋਵੇਗਾ।
ਫਿਰ ਉਹ ਸਦਾ ਸਦਾ ਦੀ ਯਾਦਗਾਰੀ ਲਈ ਪਰਮੇਸ਼ਵਰ ਦੇ ਘਰ ਵਿੱਚ ਵਸੇਗਾ। ਦਾਊਦ ਕਹਿੰਦਾ, ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਫਿਰ ਉਹ ਸਦਾ ਲਈ ਪਰਮੇਸ਼ਵਰ ਦੇ ਘਰ ਵਿੱਚ ਵਸੇਗਾ। ਹਾਂਜੀ।
ਉਹ ਬੁਰਿਆਈ ਤੋਂ ਨਹੀਂ ਡਰਦਾ।
ਬੁਰਿਆਈ ਭਾਵੇਂ ਕੋਈ ਕਿੰਨੀ ਵੀ ਉਹਦੇ ਤੇ ਕਰੇ, ਉਹਨੂੰ ਡਰ ਨਹੀਂ ਲੱਗੇਗਾ, ਕਿਉਂਕਿ ਉਹਨੂੰ ਪਤਾ ਹੈ ਮੇਰਾ ਪਰਮੇਸ਼ਰ ਮੈਨੂੰ ਕੱਢਣ ਦੀ ਤਾਕਤ ਰੱਖਦਾ ਆ। ਅੱਜ ਤੁਸੀਂ ਵੀ ਦਲੇਰ ਹੋ ਕੇ ਆਪਣੇ ਪਰਮੇਸ਼ਰ ਵਿੱਚ ਖਲੋ ਜਾਓ, ਪਰ ਜਿਹੜੀਆਂ ਗੱਲਾਂ ਕਹੀਆਂ ਨੇ ਉਹਨਾਂ ਤੇ ਗੌਰ ਕਰਨਾ। ਹਾਂਜੀ।
ਉਹਦਾ ਦਿਲ ਮਜ਼ਬੂਤ ਹੈ।
ਫਿਰ ਪਰਮੇਸ਼ਰ ਦਾ ਪਵਿੱਤਰ ਆਤਮਾ ਤੁਹਾਡੇ ਦਿਲ ਨੂੰ ਤਕੜਾ ਕਰੇਗਾ। ਇਹ ਨਹੀਂ ਕਿ ਮਾੜੀ ਜਿਹੀ ਗੱਲ, ਇੱਧਰੋਂ ਕੋਈ ਖਬਰ ਸੁਣੀ ਤੇ ਦਿਲ ਪਹਿਲੋਂ ਥਰ ਥਰ ਕੰਬਣ ਲੱਗ ਜੇ, ਪਹਿਲਾਂ ਹੀ ਐ ਪੱਤੇ ਵਾਂਗੂ ਕੰਬਣ ਲੱਗ ਜਾਓ। ਨਹੀਂ, ਪਵਿੱਤਰ ਆਤਮਾ ਤੁਹਾਨੂੰ ਅੰਦਰੋਂ ਸਟਰੋਂਗ ਕਰੇਗਾ, ਅੰਦਰੋਂ ਮਜ਼ਬੂਤ ਕਰੇਗਾ। ਹਾਂਜੀ।
ਉਹਦਾ ਭਰੋਸਾ ਯਹੋਵਾ ਉੱਤੇ ਹੈ।
ਕਿਉਂਕਿ ਉਹਦਾ ਭਰੋਸਾ ਪਰਮੇਸ਼ਰ ਤੇ ਹੋਵੇਗਾ, ਉਹਨੂੰ ਪਤਾ ਹੈ ਕਿ ਮੇਰਾ ਪਰਮੇਸ਼ਰ ਜਿਉਂਦਾ ਆ ਤੇ ਮੈਂ ਉਹਦੇ ਡਰ ਵਿੱਚ ਆ ਤੇ ਮੈਂ ਉਹਦੇ ਹੁਕਮਾਂ ਦੀ ਪਾਲਣਾ ਕਰਦਾ ਤੇ ਮੇਰਾ ਪਰਮੇਸ਼ਰ ਮੇਰੀ ਰੱਖਿਆ ਕਰੇਗਾ।
ਉਹਦਾ ਮਨ ਤਕੜਾ ਹੈ।
ਉਹਦਾ ਮਨ ਤਕੜਾ ਹੋ ਜਾਣਾ ਹੈ।
ਉਹ ਨਾ ਡਰੇਗਾ।
ਉਹ ਡਰੇਗਾ ਨਹੀਂ ਹੈ।
ਜਦ ਤੱਕ ਉਹ ਆਪਣੇ ਬੈਰੀਆਂ ਉੱਤੇ
ਜਦੋਂ ਤੱਕ ਉਹ ਆਪਣੇ ਵੈਰੀਆਂ ਉੱਤੇ ਜਿੱਤ ਪ੍ਰਾਪਤ ਨਾ ਕਰ ਲਵੇ,
ਆਪਣੀ ਜਿੱਤ ਨਾ ਵੇਖੇ।
ਉਹ ਆਪਣੀ ਜਿੱਤ ਪ੍ਰਾਪਤ ਕਰੇਗਾ ਆਪਣੇ ਵੈਰੀਆਂ ਦੇ ਉੱਤੇ। ਫਿਰ ਤੁਹਾਡੀ ਜਿੱਤ ਹੋ ਜਾਣੀ ਹੈ, ਫਿਰ ਤੁਸੀਂ ਜਿੱਤ ਜਾਓਗੇ। ਹਾਲੇਲੂਇਆ।